ਨੇ ਉੜੇ ਉਦਨੇ ਉਦਨ ਉੱਡੇ ਸੀ ਜੀ 90 90 ਬਾਣੇ ਦੇ ਉੱਤਰ ਉੱਡੇ ਸੀ ਹੁਣ 32 ਸਾਨੂੰ ਅੱਛਾ ਉੱਥੇ ਤਿੰਨ ਕਬੂਤਰ ਰਹੇ ਸੀ ਹਾਂ ਤੇ ਤਿੰਨਾਂ 'ਚ ਫਾਟ ਕਹਿ ਕੇ ਲਿਆ ਸੀ ਬਈ ਫਾਟ ਦਵੋਗੇ ਤਾਂ ਬਾਜੀ ਵੰਡਦਾ ਨਹੀਂ ਤਾਂ ਕਿਸੇ ਨਾਲ ਬਾਜੀ ਨਹੀਂ ਵੰਡਦੇ ਫੌਜੀ ਆਲੇ ਫੌਜੀ ਆਲਾ ਫਿਰ ਮੜੀ ਆਲਾ ਕਰਤਾ ਹਾਂ ਬਈ ਫਾਟ ਲੈਣਾ ਨਹੀਂ ਤਾਂ ਬਾਜੀ ਵੰਡਣੀ ਆ ਨਹੀਂ ਤਾਂ ਨਹੀਂ ਵੰਡਣੀ ਕਿਸੇ ਨਾਲ ਫਾਟ ਦੇ ਦਿਓ ਤਾਂ ਬਾਜੀ ਵੰਡ ਲਓ ਨਹੀਂ ਤਾਂ ਨਹੀਂ ਵੰਡ ਪਹਿਲਾਂ ਤਾਂ ਕਹਿੰਦੇ ਨਹੀਂ ਕੌਣ ਕੌਣ ਸੀਗੇ ਇੱਕ ਉੱਡਿਆ ਸੀ ਕਬੂਤਰ ਚੰਡੀਗੜ੍ਹ ਵਾਲਿਆ ਪੰਚਕੋਲੇ ਵਾਲਿਆਂ ਦਾ ਸੀ ਹਾਂ ਇੱਕ ਕਬੂਤਰ ਸਾਡੇ ਇੱਧਰ ਦਾ ਹੀ ਕਿੱਧਰ ਦਾ ਕਹਿੰਦੇ ਖੇੜੀ ਦੀ ਔਰ ਨੇੜੇ ਪਿੰਡ ਦਾ ਸੀ ਕਿਸੇ ਦਾ ਅੱਛਾ ਇੱਕ ਆਪਣਾ ਸੀ ਅੱਛਾ ਤੇ ਮੈਂ ਕਿਹਾ ਜੇ ਇਹਦਾ ਫੱਟ ਦਿੰਦੇ ਹੋ ਹੂੰ ਤਾਂ ਬਈ ਬਾਜੀ ਵੰਡਦੇ ਆ ਨਹੀਂ ਤਾਂ ਉੱਡਣ ਦੋ ਕੋਈ ਫੱਟ ਉੱਡ ਗਿਆ ਲਊਗੀ ਨਹੀਂ ਤਾਂ ਕਬੂਤਰੀ ਹੂੰ ਬਈ ਫਿਰ ਉਹਨਾਂ ਨੇ ਫੱਟ ਦੇ ਦਿੱਤਾ ਸੀ ਆਪਾਂ ਨੂੰ ਪਰ ਆਪਣੀ ਕਬੂਤਰੀ 8:30 ਵਜੇ ਤਾਰੀ ਆਪਾਂ ਨੇ ਢਾਂਗੀ ਤੇ ਆਪਣਾ ਜਿਹੜਾ ਪੰਜਾਬ ਆ ਹਾਂਜੀ ਤੇ ਹਰਿਆਣਾ ਆ ਹੁਣ ਹਰਿਆਣੇ ਚ ਕਿਉਂਕਿ ਪੰਜਾਬ ਚ ਓਦੋਂ ਵੀ ਬਾਜ਼ੀਆਂ ਬਹੁਤ ਹੁੰਦੀਆਂ ਦੂਰ ਆਉਣ ਉਹ ਜਾ ਕੇ ਜਾਂਦਾ ਇਧਰ ਤੁਹਾਡੇ ਆਪਦੀਆਂ ਹੁੰਦੀਆਂ ਨੇ ਕੋਈ ਕੋਈ ਜਿਵੇਂ ਆ ਬਾਜੀ ਆਪਾਂ ਟਰੈਕਟਰ ਵਾਲੀ ਕਹਿੰਦੇ ਆ ਇਹੋ ਜੀਆਂ ਬਾਜ਼ੀਆਂ ਤੇ ਆਉਂਦੇ ਆ ਹਾਂਜੀ ਤੁਸੀਂ ਵੀ ਉਹੋ ਜੀਆਂ ਤੇ ਜਾਂਦੇ ਹੋਮੋਗੇ ਤੇ ਤੁਹਾਨੂੰ ਬੁਲਾਉਂਦੇ ਵੀ ਹੋਣਗੇ ਕਈ ਗ੍ਰਾਮ ਮਿੱਤਰ ਬੈਲੀ ਆ ਜਿਹੜੇ ਬਈ ਬਾਈ ਜੀ ਆਓ ਲਿਆਓ ਕਬੂਤਰ ਕੋਈ ਚੰਗਾ ਕਬੂਤਰ ਲਿਆਓ ਤੇ ਹੋਰ ਪੰਜਾਬ ਦੀ ਕਿਹੜੀ ਬਾਜੀ ਤੇ ਵੀ ਜਿੱਥੇ ਤੁਹਾਡੇ ਪੂਰੇ ਵੀ ਹਾਂ ਅੰਮਾਲੇ ਵਾਲੇ ਫੌਜੀ ਵੀਰ ਹੋਣੀ ਆਏ ਆ ਬਈ ਐ ਫਸਿਆ ਹੋਵੇ ਮੈਚ ਨੇ ਆਪਾਂ ਉਧਰ ਲਈ ਹੋਰ ਕਿਹਦੇ ਬਾਜ਼ੀਆਂ ਨੇ ਉਧਰ ਲਈ ਦੀ ਆਪਾਂ ਨੇ ਇੱਧਰ ਹੀ ਬਹੁਤ ਬਾਜ਼ੀਆਂ ਉਡਦੀਆਂ ਆਪਾਂ ਇੱਧਰ ਹੀ ਛੱਡਦੇ ਆਂ ਇਹਦੀਆਂ ਬਾਜ਼ੀਆਂ ਅੱਛਾ ਆਪਾਂ ਉਧਰ ਬਾਜ਼ੀਆਂ ਇੱਧਰ ਫਿਰ ਹੋਰ ਹੋਰ ਕਿੱਥੇ ਐਸੀ ਜਿਹੀ ਬਾਜ਼ੀ ਜਿਵੇਂ ਮੋਟਰਸਾਈਕਲ ਆ ਜਿੱਥੇ ਤੁਸੀਂ ਸੋਨੇ ਦੀ ਮੰਦੀ ਉਧਰ ਜਿੱਥੇ ਤੇ ਇੱਧਰ ਉਧਰ ਨੇ ਚਲੋ ਸਾਡੇ ਏਰੀਆ 'ਚ ਸਭ ਤੋਂ ਵੱਧ ਵਧੀਆ ਬਾਜ਼ੀਆਂ ਉਡਦੀਆਂ ਰਾਜ ਦੀਆਂ ਕਿੱਥੇ ਰਾਜ ਆਸਟ੍ਰੇਲੀਆ ਜਿਹੜਾ ਕਰਾਉਂਦਾ ਸਭ ਤੋਂ ਵੱਡੀਆਂ ਬਾਜ਼ੀਆਂ ਉਹਦੀਆਂ ਉਡਦੀਆਂ ਰਾਜ ਬਾਈ ਦੀ ਹਾਂਜੀ ਰਾਜ ਦੀਆਂ ਰਾਜ ਨੇ ਇੱਕ ਸਾਲ ਦੋ ਤਿੰਨ ਬਾਜ਼ੀਆਂ ਡਵਾਈਆਂ ਸੀ ਉੰਨੀ 'ਚ ਆਪਾਂ ਨੇ ਸਾਰੀਆਂ ਜਿੱਤੀਆਂ ਆ ਦੀਆਂ ਦਖੇੜੀ ਮੈਚੜਵਾਤਾ ਨੇ ਰਾਜ ਨੇ ਕਿੱਥੇ ਦਖੇੜੀ ਅੱਛਾ ਉਹਨੂੰ ਕਹਿ ਕੇ ਰਾਜ ਤੋਂ ਕਹਿ ਕੇ ਦਿਖਾ ਕੇ ਛੱਡੀ ਸੀ ਵੀ ਆ 10 ਮਿੰਟ ਪਹਿਲਾਂ ਛੱਡਤੀ ਸੀ ਇਹ ਕਹਿੰਦੇ ਅਸੀਂ ਮੌਸਮ ਥੋੜਾ ਜਿਹਾ ਹੋ ਗਿਆ ਸੀ ਲੇਟ ਛੱਡਾਂਗੇ ਤੇ ਆਪਾਂ ਨੇ ਪਾਣੀ ਦਿੱਤਾ ਸੀ 10 ਮਿੰਟ ਪਹਿਲਾਂ ਛੱਡੀ ਤੇ ਲੋਕਾਂ ਨੂੰ ਡੇਢ ਘੰਟਾ ਬਾਅਦ ਚ ਉਤਾਰੀ ਮੈਂ ਥੋੜੀ ਗੱਲ ਨਹੀਂ ਸਮਝਿਆ ਵੀ ਬਾਜੀ ਕਿੰਨੇ ਵਜੇ ਉੜਦੀ ਸੀ ਸਵੇਰੇ ਬਾਜੀ ਉੱਡਦੀ ਸੀ 7 ਵਜੇ ਤੁਸੀਂ ਮਤਲਬ ਅਸੀਂ 10 10 ਮਿੰਟ ਪਹਿਲਾਂ ਛੱਡਤੀ ਕਬੂਤਰੀ ਉਹ ਹੋਊਗਾ ਤਾਂ 7:00 ਵਜੇ ਜਿਵੇਂ ਹਾਂ ਇਹ ਕਹਿੰਦੇ ਵੀ ਮੌਸਮ 'ਚ ਲੱਗਦਾ ਵੀ ਕੁਝ ਗੜਬੜ ਹੋਊਗੀ ਵੀ ਅਸੀਂ ਤਾਂ ਲੇਟ ਛੱਡਾਂਗੇ ਕਬੂਤਰ 10-15 ਮਿੰਟ ਤੇ ਆਪਾਂ ਪਾਣੀ ਦੇ ਦਿੱਤਾ ਸੀ ਕਬੂਤਰ ਨੂੰ ਜਦੋਂ ਕਬੂਤਰ ਪਾਣੀ ਦੇਤਾ ਕਬੂਤਰ ਦੇ ਅੰਦਰ ਪਾਣੀ ਗਰਮ ਹੋ ਜਾਂਦਾ ਫਿਰ ਅੱਛਾ ਨਾਲ ਵੀ ਛੱਡ ਦੋ ਕਬੂਤਰ ਨੂੰ ਵੀ ਜਦੋਂ ਪਾਣੀ ਦੇਤਾ ਹਾਂਜੀ ਇਹ ਇਹ ਮਨ ਲਓ ਆਪਣਾ ਨੰਬਰ ਆ ਮੰਨ ਲਓ 60 ਵਾਂ ਹਾਂਜੀ 160 ਵਾਂ ਵੀ ਹੋ ਸਕਦਾ ਜਿੱਥੇ 200 ਕਬੂਤਰ ਐਂਟਰਾ ਅੱਛਾ ਪਾਣੀ ਦੇਣ ਦਾ ਵੀ ਵੀ ਉਸ ਹਿਸਾਬ ਨਾਲ ਆਪਾਂ ਦਈਏ ਵੀ ਉਹ ਪਾਣੀ ਕਿੰਨੇ ਮਿੰਟ ਪਹਿਲਾਂ ਤੁਸੀਂ ਮੰਨਦੇ ਹੋ ਵੀ ਪਾਣੀ ਦਿੱਤਾ ਜਾਵੇ ਆਪਾਂ ਦਾ ਜਿਹੜਾ ਸਾਡੇ ਤਾਂ ਕੀ ਕਰਦੇ ਆ ਟਾਈਮ ਦਿੰਦੇ ਆ ਹੂੰ ਘੜੀ ਤੇ ਉਹ 3 ਮਿੰਟ ਰਹਿ ਗਏ ਬਈ ਹੁਣ ਪਾਣੀ ਦੇ ਲੋ ਅਗਲੇ 3 ਮਿੰਟ ਬਾਅਦ ਕਬੂਤਰ ਉੱਡ ਜਾਣੇ ਇੱਕ ਬੰਦਾ ਗਿਣਤੀ ਸ਼ੁਰੂ ਕਰ ਦਿੰਦਾ ਹਾਂ ਮੰਨ ਲਓ 20 ਤੱਕ ਗਿਣਤੀ ਜਾਂ 50 ਤੱਕ ਗਿਣਤੀ ਕਰਦਾ 50 ਤੱਕ ਜਿਹਦੇ ਕਬੂਤਰ ਛੱਡ ਕੇ ਚੜੋ 50 ਤੱਕ ਸਾਰੇ ਛੱਡ ਦਿੰਦੇ ਆ ਅੱਛਾ ਯਾਦਾ ਟਾਈਮ ਨਹੀਂ ਲੱਗਦਾ ਮੰਨ ਲਓ 2-3 ਮਿੰਟ ਤੇ ਬੰਦਾ ਪਾਣੀ ਦੇ ਕੇ ਆਉਂਨਾ ਕਬੂਤਰ ਛੱਡ ਅੱਛਾ ਉਹ ਕਬੂਤਰ ਵੀ ਤੁਸੀਂ ਛੜ ਹਾਂਜੀ ਕਿੰਨੇ ਉੜੇ ਉਦਨੇ ਉਦਨ ਉੱਡੇ ਸੀ ਜੀ 90 90 92 ਕਬੂਤਰ ਉੜੇ ਸੀ 32 ਸਾਨੂੰ ਅੱਛਾ ਤੇ ਉੱਥੇ ਤਿੰਨ ਕਬੂਤਰ ਰਹੇ ਸੀ ਹਾਂ ਤੇ ਤਿੰਨਾਂ 'ਚ ਫੱਟ ਕਹਿ ਕੇ ਲਿਆ ਸੀ ਬਈ ਫੱਟ ਦਵੋਗੇ ਤਾਂ ਬਾਜੀ ਵੰਡਦਾ ਨਹੀਂ ਤਾਂ ਕਿਸੇ ਨਾਲ ਬਾਜੀ ਨਹੀਂ ਵੰਡਣੀ ਫੌਜੀਆਂ ਵਾਲੇ ਫੌਜੀ ਵਾਲਾ ਫਿਰ ਮੜੀ ਵਾਲਾ ਕਰਤਾ ਹਾਂ ਬਈ ਫੱਟ ਲੈਣਾ ਨਹੀਂ ਤਾਂ ਬਾਜੀ ਵੰਡਣੀ ਆ ਨਹੀਂ ਤਾਂ ਨਹੀਂ ਵੰਡਣੀ ਕਿਸੇ ਨਾਲ ਫੱਟ ਦੇ ਦਿਓ ਤਾਂ ਬਾਜੀ ਵੰਡ ਲਓ ਨਹੀਂ ਤਾਂ ਨਹੀਂ ਵੰਡ ਪਹਿਲਾਂ ਤਾਂ ਕਹਿੰਦੇ ਨਹੀਂ ਕੌਣ ਕੌਣ ਸੀਗੇ ਇੱਕ ਡਿਆ ਸੀ ਕਬੂਤਰ ਚੰਡੀਗੜ੍ਹ ਵਾਲਿਆ ਪੰਚਕੋਲੇ ਵਾਲਿਆਂ ਦਾ ਸੀ ਹਾਂ ਇੱਕ ਕਬੂਤਰ ਸਾਡੇ ਇੱਧਰ ਦਾ ਹੀ ਸੀ ਕਿੱਧਰ ਦਾ ਕਹਤੇ ਦਿਖੇੜੀ ਦਿਹਾੜ ਨੇੜੇ ਪਿੰਡ ਦਾ ਸੀ ਕਿਸੇ ਦਾ ਅੱਛਾ ਇੱਕ ਆਪਣਾ ਸੀ ਅੱਛਾ ਤੇ ਮੈਂ ਕਹ ਜੇ ਇਹਦਾ ਫੱਟ ਦਿੰਦੇ ਹੋ ਹੂੰ ਤਾਂ ਬਈ ਬਾਜੀ ਵੰਡਦੇ ਆ ਨਹੀਂ ਤਾਂ ਉੱਡਣ ਦੋ ਕੋਈ ਫੱਟ ਉੱਡ ਗਿਆ ਲਊਗੀ ਨਹੀਂ ਤਾਂ ਕਬੂਤਰੀ ਹੂੰ ਬਈ ਫਿਰ ਉਹਨਾਂ ਨੇ ਫੱਟ ਦੇ ਦਿੱਤਾ ਸੀ ਆਪਾਂ ਨੂੰ ਪਰ ਆਪਣੀ ਕਬੂਤਰੀ 8:30 ਵਜੇ ਤਾਰੀ ਆਪਾਂ ਨੇ ਢਾਂਗੀ ਤੇ 10 ਮਿੰਟ ਪਹਿਲਾਂ ਛੱਡੀ ਸੀ ਕਬੂਤਰੀ ਲੋਕਾਂ ਦਾ ਤੇ ਸਭ ਤੋਂ ਬਾਅਦ ਤਾਰੀ ਉਹ ਹੈਗੀ ਕਬੂਤਰੀ ਹਾਂ ਹੈਗੀ ਆਪਣੇ ਉਹਦੇ ਵੀ ਚਲੋ ਦਰਸ਼ਨ ਕਰਾਉਨੇ ਆ ਅੱਛਾ ਉਹ ਉਹੋ ਜੀ ਬਾਜੀ ਦਾ ਫੌਜੀ ਬਾਈ ਜਦੋਂ ਫਿਰ ਛੁੱਟੀ ਆਉਨੇ ਆ ਹਾਂਜੀ ਉਹ ਜਿਹੜੀ ਮਿਹਨਤ ਉਹ ਜਿਆ ਨਜ਼ਾਰਾ ਵੱਜ ਜਾਂਦਾ ਫਿਰ ਪੂਰਾ ਹੀ ਨਜ਼ਾਰਾ ਪੂਰਾ ਵੱਜ ਜਾਂਦਾ ਨਹੀਂ ਉਹ ਸਾਰਾ ਫੌਜ ਦਾ ਜਿਹੜਾ ਸਟ्रेस ਹੁੰਦਾ ਵਾ ਉਹ ਅਕ ਨਹੀਂ ਹੁੰਦਾ ਹੀ ਆ ਬਈ ਯਾਰ ਅੱਜ ਬਈ ਹਾਂ ਕਿੰਨਾ ਖੁਸ਼ੀ ਵੀ ਸਾਰੇ ਮਿੱਤਰ ਬਈਲੀ ਵੀ ਜਿਹੜੇ ਉੱਥੇ ਤੁਹਾਡੇ ਭਰਾ ਪਹੁੰਚ ਕੇ ਬੈਠੇ ਆ ਬਈ ਅੱਜ ਸਾਡਾ ਭਰਾ ਜਿੱਤੇ ਆ ਫਿਰ ਫਿਰ ਉਹ ਉਸ ਤੋਂ ਬਾਅਦ ਜੀ ਰਾਜ ਦੀ ਦੱਸਦਾ ਤੁਹਾਨੂੰ ਜਿਹੜੀ ਉਹ ਤਿੰਨ ਰਾਜ ਨੇ ਉਸ ਤੋਂ ਬਾਅਦ ਇੱਕ ਬਾਜੀ ਡਵਾਈ ਕੜਾਸਣ ਫਿਰ ਉਸੇ ਸਾਲ ਹੂੰ ਉੱਥੇ ਉੱਡੇ ਹੀ ਹਸਤਾ ਸੀ ਹੂੰ ਆ ਉਦੋਂ ਗਰਮੀ ਬਾਲੀ ਦੀ ਜੀ 45 40 ਦਾ ਟੈਂਪਰੇਚਰ ਉਦੋਂ ਜਿੰਨੀ ਗਰਮੀ ਪਈ ਨਹੀਂ ਅੱਜ ਤੱਕ ਹੂੰ ਮੰਨ ਲਓ ਉਦਾਂ ਨੇ 1 20 ਤੇ ਬਾਜੀ ਮੋਗੀ ਸਾਡੇ ਏਰੀਆ ਦੇ ਜਿੰਨਾਂ ਦੇ ਸਭ ਤੋਂ ਵੱਧ ਉੱਡਦੇ ਕਬੂਤਰ ਹੂੰ ਉਹਨਾਂ ਦਾ ਵੀ ਵਹਿ ਬੂ ਵੇ ਕਬੂਤਰ ਅੱਛਾ ਇੱਕ ਕਬੂਤਰ ਉੜਿਆ ਸੰਜੂ ਦਾ ਸੰਜੂ ਦੇ ਇੱਥੇ ਕੋਲੇ ਵਾਲੇ ਦਾ ਅੱਛਾ ਇੱਕ ਕਬੂਤਰ ਉੱਡਿਆ ਆਪਣਾ ਉਹਦੀ ਕਬੂਤਰੀ 1:20 ਤੋਂ ਲੈ ਕੇ 3 ਵਜੇ ਤੱਕ ਉੱਡੀ 3:10 ਤੱਕ ਆਪਣੇ ਕਬੂਤਰ ਨਾਲ ਹੂੰ ਆਪਣੇ ਕਬੂਤਰ ਨੇ ਉਦੋਂ ਵੀ ਰਾਤ ਕੀਤੀ ਠੀਕ ਕੀਤੀ ਉਦੋਂ ਵੀ ਰਾਤ ਕੀਤੀ ਰਾਤ ਉੱਡਦਾ ਰਹਿ ਗਿਆ ਪਿੰਡ ਕੜਾਸਣ ਅੱਛਾ ਸੰਜੂ ਦੀ ਕਬੂਤਰੀ ਬਾਜੀ ਬਾਕੀ ਕਬੂਤਰ ਤਕਰੀਬਨ ਬਹਿ ਗਏ ਸਾਰੇ 1:30 ਵਜੇ ਹਾਂ ਜੀ ਉਹਦੀ ਤਿੰਨ ਨਾਲ ਵੀ ਬਾਜੀ ਵੰਡੀ ਮੈਂ ਇੱਕ 20 ਵਾਲਿਆਂ ਨਾਲ ਵੀ ਕਿਉਂਕਿ ਆਪਣੇ ਜਾਣ ਪਛਾਣ ਦੇ ਉਹਨਾਂ ਨੂੰ ਵੀ ਹਿੱਸਾ ਦਿੱਤਾ ਦੋ ਤਿੰਨ ਕਬੂਤਰਾਂ ਨੂੰ ਹੋਰ ਇੱਕ 20 ਤੇ ਵੀ ਪਰ ਪਤਾ ਸੀ ਵੀ ਬਾਜੀ ਜਿੱਤਣੀ ਆ ਪਰ ਜਿਹੜਾ ਭਾਈ ਜਾਰਾ ਸੀ ਨਾ ਉਹਦੇ ਕਰਕੇ ਹਿੱਸਾ ਵੀ ਦਿੱਤਾ ਦੋ ਤਿੰਨ ਕਬੂਤਰਾਂ ਨੂੰ ਹੋਰ ਉਹਦੇ ਜ ਆਪਣੇ ਘਰ ਦਾ ਵੀ ਇੱਕ ਹੋਰ ਵੀ ਸੀ ਕਬੂਤਰ ਆਪਣਾ ਉਹ ਵੀ ਬਹਿ ਗਿਆ ਮਤਲਬ ਇੱਕ 20 ਤੇ ਅ ਇੱਕ 20 ਤੇ ਮੰਨ ਲਓ ਕਬੂਤਰ ਬਹਿ ਗਏ ਇੱਕ ਉਹ ਸੰਜੂ ਦੀ ਉੜਦੀ ਸੀ ਇੱਕ ਸੰਜੂ ਦੀ ਉੱਡੀ ਤਿੰਨ 20 ਤਿੰਨ 10 ਤੱਕ ਉੱਡੀ ਐਦਾਂ ਕੁਛ ਉੱਡੀ ਫੇਰ ਉਸ ਤੋਂ ਬਾਅਦ ਨਹੀਂ ਨਹੀਂ ਮੈਂ ਮੈਂ ਥੋੜੀ ਗਾ 3:20 ਤੱਕ ਤੁਹਾਡੇ ਦੋ ਕਬੂਤਰ ਦੋ ਹੀ ਕਬੂਤਰ ਰਹਿ ਗਏ ਹਾਂ 3:20 ਤੱਕ ਤੁਹਾਡਾ ਉਹ 3:20 ਤੇ ਬਹਿ ਗਈ ਹਾਂ ਜੀ ਫੇਰ ਥੋੜੀ ਕਬੂਤਰੀ ਸਾਡਾ ਕਬੂਤਰ ਸੀ ਰਾਤ ਤੱਕ ਉੱਡਿਆ ਫੇਰ ਕਿੰਨੇ ਵਜੇ ਤੱਕ ਰਾਤ ਨੂੰ ਗਵਾਚ ਗਿਆ ਉੱਡਦਾ ਤੇ ਮਿਲਿਆ ਨਹੀਂ ਗੱਲ ਜਿਆਦੇ ਵੱਡੀ ਆ ਉੱਡਿਆ ਬਈ ਫੇਰ ਕੋਈ ਕਹਿ ਨਾ ਦਵੇ ਵੀ ਉੱਥੇ ਫੌਜੀ ਨੇ ਦੁਬਾਰਾ ਛੱਡਿਆ ਨਹੀਂ ਨਹੀਂ ਕਿਉਂਕਿ ਇੰਨਾ ਫਰਕ ਬਹੁਤ ਜ਼ਿਆਦਾ ਆ ਬਾਹਲਾ ਉੱਡਿਆ ਬਈ ਤੁਸੀਂ 1:20 ਤੱਕ ਕਹਿੰਦੇ ਹੋ ਵੀ ਜਿਹੜੇ ਕਹਿੰਦੇ ਕਹੋਂਦੇ ਕਬੂਤਰ ਬਾਜ ਸੀ ਉਹਨਾਂ ਦੇ ਕਬੂਤਰ ਬਹਿ ਗਏ ਇੱਕ ਸੰਜੂਰੀ ਕਬੂਤਰੀ ਤੇ ਨਵੀ ਤੱਕ ਤੁਹਾਡੇ ਨਾਲ ਭੀੜੀ ਮੰਨ ਲਓ ਥੋੜੀ ਤਾਂ ਫਿਰ ਦੁੱਗਣੋ ਦੁੱਗਣੀ ਦਾ ਫਰਕ ਪੈ ਗਈ ਬਾਈ ਉਹਦਾਂ ਇੱਕ ਬੰਦੇ ਨੇ ਸਾਨੂੰ ਜਦੋਂ ਗੇਟ ਅਸੀਂ ਕਬੂਤਰ ਲੈ ਕੇ ਆਏ ਹੂੰ ਕਹਿੰਦਾ ਠੰਡੇ ਠੰਡੇ ਦਿਨਾਂ 'ਚ ਬੜੀਆਂ ਬਾਜ਼ੀਆਂ ਜਿੱਤ ਲੀਆਂ ਤੁਸੀਂ ਅੱਜ ਗਰਮੀ ਦਾ ਅੱਜ ਆ ਕਹਿੰਦਾ 46 47 ਹੂੰ ਮੈਂ ਅੱਜ ਬਾਬਾ ਨਾਨਕ ਮਿਹਰ ਕਰਦੇ ਕਿ ਤੇ ਤੁਹਾਡੇ ਨਾਲ ਸਾਡਾ ਹੀ ਰਹਿ ਜੇ ਕਿਤੇ ਹੂੰ ਤੇ ਸ਼ਾਮ ਨੂੰ ਜਦੋਂ ਦੁਪਹਿਰ ਬਾਦ ਕੁਦਰਤੀ ਰੱਬ ਨੇ ਅਸੀਂ ਸੁਣੀ ਕਿ ਸਾਡਾ ਹੀ ਰਹਿ ਗਿਆ ਉਹ ਦਿਨ ਉਹਨੂੰ ਦੱਸਿਆ ਵੀ ਆ ਉੜਦਾ ਅਜ ਇਕੱਲਾ ਹੀ ਮੰਨ ਲਓ ਫਿਰ ਉਹਨੇ ਉੱਦਨ ਇੱਕ ਗਲਜਾਰ ਦਾ ਕਬੂਤਰ ਕਿਤੇ ਬਾਜੀ ਤੇ ਉੱਡਿਆ ਸੀ ਪੰਜਾਬ ਚ ਤੇ ਇੱਥੇ ਹਰਿਆਣੇ ਦੇ ਸਾਡਾ ਉੱਡਿਆ ਸੀ ਐਨੀ ਗਰਮੀ ਸੀ ਉਦਾਂ ਅੱਛਾ ਬਲਜਾਰ ਦੇ ਕਬੂਤਰ ਨੇ ਵੀ ਬਾਹਲਾ ਉੱਡਿਆ ਸੀ ਤੇ ਆਪਣਾ ਇੱਥੇ ਹਰਿਆਣੇ ਚ ਬਾਹਲਾ ਉੱਡਿਆ ਸੀ ਇਹ ਕਿਹੜੇ ਸੰਦੀ ਗੱਲ ਹੈ 19 ਦੀ ਗੱਲ ਹੈ ਜੀ 19 ਦੀ ਗੱਲ ਹੈ ਤਰੀਕ ਕੋਈ ਤਰੀਕ ਤਾਂ ਨਹੀਂ ਬਈ ਯਾਦ 19 ਜੋ ਕੱਲਾ ਹੀ ਬਾਦ ਉੱਡਿਆ ਸਾਰਾ ਤਰੀਕ ਤਾਂ ਕਹੇ ਜੀ ਬਾਜੀ ਦੀ ਕਿਵੇਂ ਨਾ ਯਾਦ ਹੋ ਮੈਨੂੰ ਫੋਟ ਦੇ ਹਿਸਾਬ ਨਾਲ ਚ ਹੈ ਫੋਟ ਦਾ ਹਿਸਾਬ ਕਿਤਾਬ ਚ ਭੁੱਲ ਪਲ ਜਾਈਦਾ ਫੌਜੀ ਬੰਦਾ ਨਹੀਂ ਬੋਲਦਾ ਨਹੀਂ ਉਹ ਜਿੰਦਾ ਪਤਾ ਹੁੰਦਾ ਵੀ ਕਿਹੜੇ ਖਸਾਨੇ ਚ ਕਿੰਨਾ ਸਕੇਲ ਲੱਗੇ ਆ ਤੇ ਕਿੰਨੇ ਪੈਸੇ ਵਧੇ ਆ ਜੂਨਗਰ ਦੀ ਬਾਜੀ ਸੀ ਜੂਨ ਦੀ ਬਾਜੀ ਹਾਂਜੀ ਬੜੀ ਗਰਮੀ ਸੀ ਉਹ ਕਬੂਤਰ ਵੀ ਹੈਗਾ ਆਪਣੇ ਕੋਲੇ ਉਹ ਕਬੂਤਰ ਮਿਲਿਆ ਨਹੀਂ ਸੀ ਰਾਤ ਨੂੰ ਗਵਾਚ ਗਿਆ ਸੀ ਨੰਗੇ ਉਹ ਉੱਥੇ ਇੱਕ ਪਿੰਡ ਜੀ ਦੱਬ ਗਿਆ ਸੀ ਦੱਬ ਗਿਆ ਕੋਈ ਫਿਰ ਕਿਸ ਨੇ ਉਹ ਜਿਹੜਾ ਕਬੂਤਰ ਮਗਰ ਵੀ ਰੋਕ ਰਹੇ ਹਾਂ ਵੀ ਆ ਅੱਜ ਕਬਜ਼ੇ ਚ ਕਰ ਲਈਏ ਨਹੀਂ ਮਿਲਿਆ ਨਹੀਂ ਸੀ ਉਹ ਮੇਰ ਕਬੂਤਰ ਫਿਰ ਉਹ ਤਾਂ ਫਿਰ ਲੋਕਾਂ ਦੀ ਨਿਗਾਹ ਵੀ ਅਗਲਾ ਕਹਿੰਦਾ ਵੀ ਇਹਨੂੰ ਦੱਬ ਲਈਏ ਹਾਂਜੀ ਤੇ ਅੱਛਾ ਉਹਦਾ ਖਾਨਦਾਨ ਹੈਗਾ ਉਹਦਾ ਖਾਨਦਾਨ ਹੈਗਾ ਖਾਨਦਾਨ ਨੇ ਰੰਗ ਦਿਖਾਇਆ ਕੋਈ ਬਧੀਆ ਉੱਡਿਆ ਜੀ ਉਹਦੇ ਅੱਗੇ ਵੀ ਜਿੱਦਦੇ ਰਿਆ ਪਰ ਉਹ ਉਹਨਾਂ ਦਾ ਟੈਂਪਰੇਚਰ ਜੀ ਉੱਡਦੇ ਆ ਗੂਤਰ ਜਿਵੇਂ 45 40 ਹੋਵੇ ਉਦੋਂ ਉੱਡਦੇ ਆ ਗੂਤਰ ਬਾਹਲੇ ਚੰਗੇ ਉੱਡਦੇ ਆ ਵੀ ਉਹ ਗੂਤਰ 45 40 ਹਾਂ ਵੱਧ ਜੀ ਉੱਡਦੇ ਆ ਘੱਟ ਜਦ ਜਦਾਂ ਠੰਡੇ ਨਰਮ ਹੋ ਗਿਆ ਦਿਨ ਉਹਨਾਂ ਦਾ ਟਾਈਮ ਨਾਲ ਹੀ ਘਰੇ ਤੋਰ ਦੇਣਾ ਜਾਂ ਤਾਂ ਬਹਿ ਜਾਣਾ ਜਾਂ ਭੱਜ ਜਾਣਾ ਉਹਨਾਂ ਨੇ ਪਰ ਜਦ ਤਨ ਗਰਮੀ ਪੈ ਗਈ ਨਾ ਤਾਂ ਭਜਦੇ ਆ ਤੇ ਨਾ ਬਹਿੰਦੇ ਆ ਸੋਕੇ ਜੇ ਅੱਛਾ ਫਿਰ ਉਹ ਜਿਹੜਾ ਪੰਜਕੂਲੇ ਦਾ ਟੈਂਪਰੇਚਰ ਆ ਜੀ ਉਹ ਉਹ ਹਰਿਆਣੇ ਤੇ ਪੰਜਾਬ ਨਾਲੋਂ ਤਾਂ ਫਰਕ ਰਹਿੰਦਾ ਹੋਊਗਾ ਦੇਖੋ ਜੀ ਥੋੜਾ ਬਹੁਤਾ ਹੀ ਫਰਕ ਰਹਿੰਦਾ ਹੈ ਜਿਆਦਾ ਫਰਕ ਨਹੀਂ ਪੈਂਦਾ ਜਿੱਦਣ ਕਬੂਤਰ ਸਾंभਿਆ ਹੁੰਦਾ ਨਾ ਹਾਂ ਫਿਰ 1-2 ਡਿਗਰੀ ਨੂੰ ਕਬੂਤਰ ਨਹੀਂ ਮੰਨਦਾ ਉਹਨੂੰ ਨਹੀਂ ਮੰਨਦਾ ਨਹੀਂ ਮੰਨਦਾ ਜੀ ਉਹਦਾ ਉਵੇਂ ਹੀ ਕੰਮ ਚੱਲੀ ਜਾਂਦਾ ਉਵੇਂ ਹੀ ਉੜਦਾ ਹੀ ਉਹਦਾ